ਜਿਹੜੀਆਂ ਜਿਹੜੀਆਂ ਗੱਲਾਂ ਕਹਿੰਦਾ ਹੈ, ਉਹਨਾਂ ਲਾਈਨਾਂ ਨੂੰ ਲਿਖਿਆ ਸਰਦਾਰ ਹਰਪਾਲ ਸਿੰਘ ਸ਼ਮਲਾ ਸਾਹਿਬ ਨੇ। ਮੈਂ ਕੁਲਦੀਪ ਚੱਠਾ, ਬਾਪੂ ਮੇਵਾ ਸਿੰਘ ਜੀ ਪਾਲੀਆ ਤੇ ਸਰਦਾਰ ਕ੍ਰਿਸ਼ਨ ਸਿੰਘ ਜੀ ਨਰਮਾਣਾ। ਤੇ ਦੱਸ ਬਾਬਾ, ਕੀ ਲਿਖਿਆ ਸ਼ਮਲਾ ਸਾਹਿਬ ਨੇ?
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੁ ਸੁਝਾਅ ਨੇ, ਲੈ ਜੀਂ ਬੰਨ੍ਹ ਕੇ ਤੂੰ ਪੱਲੇ।
ਓ ਘਰੋਂ ਚੱਲਿਆ ਜੇ ਪੁੱਤਾ ਮਿੱਥੀ ਮੰਜ਼ਿਲ ਦੇ ਵੱਲੇ, ਸਾਡੇ ਚਾਰ ਕੁ ਸੁਝਾਅ ਨੇ, ਲੈ ਜਾਈਂ ਬੰਨ੍ਹ ਕੇ ਤੂੰ ਪੱਲੇ।
ਖੱਬੇ ਮੋੜ ਤੇ ਐ ਠੇਕਾ, ਖੱਬੇ ਮੋੜ ਤੇ ਐ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੇਖ ਫਿਲਮਾਂ 'ਚ ਹੀਰੋ, ਚੱਕ ਲਈਂ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ, ਫੇਰ ਲਈਂ ਨਾ ਤੂੰ ਕਾਹਲੀ।
ਹੋ ਦੇਖ ਫਿਲਮਾਂ 'ਚ ਹੀਰੋ, ਚੱਕ ਲਈਂ ਨਾ ਦੁਨਾਲੀ, ਹੋ ਚਿੱਟੇ ਲੇਖਾਂ ਤੇ ਸਿਆਹੀ, ਫੇਰ ਲਈਂ ਨਾ ਤੂੰ ਕਾਹਲੀ।
ਖੱਬੇ ਮੋੜ ਤੇ ਕਚਹਿਰੀ, ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਐ ਥਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਹੁਸਨ ਡੁਲਾਊ ਪੁੱਤ ਸਿਦਕੋਂ ਨਾ ਡੋਲੀਂ, ਰਾਂਝੇ ਮਿਰਜ਼ੇ ਦੇ ਵਾਂਗੂੰ ਬੂਹਾ ਦਿਲ ਦਾ ਨਾ ਖੋਲ੍ਹੀਂ।
ਹੋ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ, ਹੋ ਜਿਹਦੀ ਚਾਹੁੰਦਾ ਏ ਮੱਤ ਏ ਮਾਰ ਦਿੰਦਾ। ਉੱਤੋਂ ਹੁਸਨ ਦਾ ਬਾਪ ਪੁੱਤ ਨਾਜ਼ ਨਖਰਾ, ਹੋ ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ। ਹੋ ਸ਼ੇਰ ਨਾਲੋਂ ਕਸੂਤੀ ਏ ਝਪਟ ਇਹਦੀ, ਇਹ ਜ਼ਾਲਮ ਸੁੱਕਾ ਨਹੀਂ ਜਾਨ ਸ਼ਿਕਾਰ ਦਿੰਦਾ। ਹੋ ਕਿਹੜੇ ਬਾਗ ਦੀ ਮੂਲੀ ਤੂੰ ਸ਼ਮਲਿਆ ਓਏ, ਇਹ ਧੂਣੇ ਸਾਧਾਂ ਦੇ ਠੰਡੇ ਕਰ ਠਾਰ ਦਿੰਦਾ।
ਹਾਂ, ਤੈਨੂੰ ਹੁਸਨ ਡੁਲਾਊ ਪੁੱਤ ਸਿਦਕੋਂ ਨਾ ਡੋਲੀਂ, ਰਾਂਝੇ ਮਿਰਜ਼ੇ ਦੇ ਵਾਂਗੂੰ ਬੂਹਾ ਦਿਲ ਦਾ ਨਾ ਖੋਲ੍ਹੀਂ।
ਤੈਨੂੰ ਹੁਸਨ ਡੁਲਾਊ ਪੁੱਤ ਸਿਦਕੋਂ ਨਾ ਡੋਲੀਂ, ਹੋ ਰਾਂਝੇ ਮਿਰਜ਼ਿਆਂ ਦੇ ਵਾਂਗੂੰ ਬੂਹਾ ਦਿਲ ਦਾ ਨਾ ਖੋਲ੍ਹੀਂ।
ਖੱਬੇ ਮੋੜ ਤੇ ਸਲੇਟੀ, ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰ੍ਹਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਜਿੰਨੀ ਲੋੜ ਹੋਊ ਪੁੱਤਾ, ਓਨਾ ਭੇਜ ਦੂੰ ਮੈਂ ਪੈਸਾ, ਪੈਸੇ ਵਾਸਤੇ ਕਰੀਂ ਨਾ ਕੋਈ ਕੰਮ ਐਸਾ ਵੈਸਾ।
ਓ ਜਿੰਨੀ ਲੋੜ ਹੋਊ ਪੁੱਤਾ, ਓਨਾ ਮੰਗ ਲਈਂ ਤੂੰ ਪੈਸਾ, ਓਏ ਪੈਸੇ ਵਾਸਤੇ ਕਰੀਂ ਨਾ ਕੋਈ ਕੰਮ ਐਸਾ ਵੈਸਾ।
ਖੱਬੇ ਮੋੜ ਤੇ ਜੁਆਰੀ, ਖੱਬੇ ਮੋੜ ਤੇ ਜੁਆਰੀ, ਸੱਜੇ ਡਾਕੂਆਂ ਦਾ ਲਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈਂ, ਹੋ ਯਾਰ ਪੈਂਦੇ ਐ ਬਣਾਉਣੇ, ਪੁੱਤ ਸੋਚ ਕੇ ਬਣਾਈਂ।
ਹੋ ਜਿਹੜੀ ਜਗ੍ਹਾ ਤੇ ਬੰਦੇ ਦੀ ਕਦਰ ਹੈ ਨਾ, ਹੋ ਉਸ ਜਗ੍ਹਾ ਇਨਸਾਨ ਨੂੰ ਜਾਵਣਾ ਕਿਆ। ਹੋ ਜਿਹੜਾ ਨਮਕ ਖਾ ਕੇ ਹੋ ਲੋਕੋ ਦਗਾ ਕਰ ਜੇ, ਤੇ ਐਸੇ ਮਿੱਤਰ ਨੂੰ ਫੇਰ ਬੁਲਾਵਣਾ ਕਿਆ। ਹੋ ਜਿਹੜੇ ਮਰਦ ਦੀ ਗੈਰ ਥਾਂ ਨਜ਼ਰ ਜਾਂਦੀ, ਹੋ ਉਹਦਾ ਫੱਟੇ ਮੂੰਹ ਜੱਗ ਤੇ ਆਵਣਾ ਕਿਆ। ਹੋ ਮੇਵਾ ਸਿੰਘ ਸ਼ਹੀਦ ਹੋ ਜਾਣ ਅਣਖੀ, ਹੋ ਗੁੱਸਾ ਦੱਸ ਗਦਾਰਾਂ ਨੂੰ ਆਵਣਾ ਕਿਆ।
ਓ ਦਿਲ ਦਈਂ ਨਾ ਪੁੱਤਰਾ ਦੂਸਰੇ ਨੂੰ, ਜੇਕਰ ਦੇਵੇਂ ਤਾਂ ਦੇ ਦਈਂ ਮੁੱਲ ਕਰਕੇ। ਦਿਲ ਉਸ ਨੂੰ ਕਦੇ ਨਾ ਦਈਂ ਬੀਬਾ, ਪਿਆਰ ਜੋਤ ਜੋ ਰੱਖਦੇ ਗੁੱਲ ਕਰਕੇ। ਬੇਸ਼ੱਕ ਮੁਫਤ ਹੀ ਉਸ ਨੂੰ ਦੇ ਦਈਂ ਤੂੰ, ਜੋ ਰੱਖੇ ਸਿਖਰਲੀ ਟਾਹਣੀ ਦਾ ਫੁੱਲ ਕਰਕੇ। ਨਹੀਂ ਤਾਂ ਨਫਾ ਲੱਭਦਾ ਪੂੰਜੀ ਗਮਾ ਲਵੇਂਗਾ, ਫੇਰ ਰੋਵੇਂਗਾ ਢਿੱਲੇ ਜਿਹੇ ਬੁੱਲ੍ਹ ਕਰਕੇ।
ਹੋ ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈਂ, ਯਾਰ ਪੈਂਦੇ ਨੇ ਬਣਾਉਣੇ, ਪੁੱਤ ਸੋਚ ਕੇ ਬਣਾਈਂ।
ਹੋ ਤੈਨੂੰ ਆਖੇ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈਂ, ਹੋ ਯਾਰ ਪੈਣਗੇ ਬਣਾਉਣੇ, ਪੁੱਤ ਸੋਚ ਕੇ ਬਣਾਈਂ।
ਖੱਬੇ ਡੋਗਰ ਹੈ ਬੈਠਾ, ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰ ਜਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ।